ਜੀ ਦੀ ਕਲਮ ਦੇ ਵਿੱਚੋਂ ਕਹਾਣੀ ਹੈ ਕਲਯੁਗ ਰਥ ਅਗਨ ਕਾ। ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ। ਲਓ ਜੀ ਦੋਸਤੋ, ਪਾਉਂਦੇ ਹਾਂ ਫਿਰ ਸਾਂਝ, ਇਹ ਕਹਾਣੀ ਕੀ ਕਹਿੰਦੀ ਹੈ। ਅਮਰੀਕਾ ਦੀ ਮਸ਼ਹੂਰ ਕੰਪਨੀ ਰਮਾਂਡਾ ਵਿੱਚ ਬਤੌਰ EDP manager ਦੀ ਡਿਊਟੀ ਸੰਭਾਲਿਆ ਰਣਬੀਰ ਗਿੱਲ ਨੂੰ ਪੂਰੇ 3 ਸਾਲ ਤੋਂ ਵੀ ਉੱਪਰ ਹੋ ਗਏ ਸਨ। ਗਿੱਲ ਬੜਾ ਹੀ ਹਸਮੁਖ ਤੇ ਜਜ਼ਬਾਤੀ ਲੜਕਾ ਸੀ। ਮੱਧ ਵਰਗੀ ਕਿਸਾਨ ਪਰਿਵਾਰ ਦੇ ਵਿੱਚ ਪਲੇ ਗਿੱਲ ਨੇ ਆਸਟਰੀਆ ਪੁੱਜ, ਯੂਰਪ ਦਾ ਮੁਲਕ ਹੈ ਆਸਟਰੀਆ, ਆਸਟਰੀਆ ਪੁੱਜ ਕੰਮ ਦੇ ਨਾਲ-ਨਾਲ ਆਪਣੀ ਪੜ੍ਹਾਈ ਬਕਾਇਦਾ ਜਾਰੀ ਰੱਖੀ ਤੇ ਬੜੇ ਤੇਜ਼ ਕਦਮੀ ਤੁਰ ਕੇ ਤਰੱਕੀ ਕੀਤੀ। ਡਿਪਲੋਮੇ ਤੇ ਡਿਗਰੀਆਂ ਹਾਸਲ ਕਰਨ ਤੋਂ ਬਾਅਦ ਹੁਣ ਉਸਦਾ ਕੰਮ ਸਿਰਫ ਨਵੇਂ ਮੁੰਡੇ ਕੁੜੀਆਂ ਕੰਪਿਊਟਰ ਦੇ ਉੱਤੇ ਟ੍ਰੇਨਿੰਗ ਦੇਣਾ ਸੀ ਉਹਨਾਂ ਨੂੰ। ਵੈਸੇ ਤਾਂ ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨਿੰਗ ਬੈਕ ਜਿਹੜੇ ਨੇ ਬੈਕ ਆਫਿਸ ਵਿੱਚ ਦਿੱਤੀ ਜਾਂਦੀ ਸੀ, ਪਰ ਦਿਨੇ ਕੰਮ ਜ਼ਿਆਦਾ ਹੋਣ ਦੇ ਕਾਰਨ ਆਪੋ ਧਾਪੀ ਦੇ ਵਿੱਚ ਨਾ ਹੀ ਕੋਈ ਚੰਗੀ ਤਰ੍ਹਾਂ ਟ੍ਰੇਨਿੰਗ ਦੇ ਸਕਦਾ ਸੀ ਤੇ ਨਾ ਹੀ ਸਿੱਖਣ ਵਾਲੇ ਦੇ ਕੁਝ ਪੱਲੇ ਪੈਂਦਾ। ਇਸ ਦੇ ਲਈ ਗਿੱਲ ਦੀ ਡਿਊਟੀ ਜਿਹੜੀ ਸੀ ਉਹਨਾਂ ਦੇ ਨਾਲ ਰਾਤ ਦੀ ਲਗਾ ਦਿੱਤੀ ਜਾਂਦੀ ਤੇ ਟ੍ਰੇਨਿੰਗ ਦੀ ਸਾਰੀ ਜ਼ਿੰਮੇਵਾਰੀ ਉਸ ਦੇ ਉੱਪਰ ਜਿਹੜੀ ਸੀ ਆ ਪੈਂਦੀ। ਕਈ ਨਵੇਂ ਭੌਰ ਆਉਂਦੇ ਤੇ ਟ੍ਰੇਨਿੰਗ ਲੈ ਕੇ ਉਡਾਰੀ ਮਾਰ ਜਾਂਦੇ। ਉਸ ਤੋਂ ਬਾਅਦ ਕੁਝ ਹੋਰ ਤਿਤਲੀਆਂ ਗਿੱਲ ਦੇ ਦਫ਼ਤਰ ਦਾ ਸ਼ਿੰਗਾਰ ਬਣ ਜਾਂਦੀਆਂ। ਅਗਰ ਕੋਈ ਆਪਣੀ ਮੰਜ਼ਿਲ ਤੱਕ ਪਹੁੰਚਣ ਦੇ ਨਾ ਕਾਬਲ ਹੁੰਦਾ ਤਾਂ 3 ਹਫ਼ਤੇ ਬਾਅਦ ਗਿੱਲ ਨੂੰ ਜਿਹੜਾ ਸੀ ਮਜਬੂਰਨ ਉਸਦੀ ਛੁੱਟੀ ਕਰਨੀ ਪੈ ਜਾਂਦੀ। ਉਸਦੇ ਦਫ਼ਤਰ ਦੇ ਦਰ ਤੋਂ ਖਾਲੀ ਜਾਣ ਵਾਲਿਆਂ ਦਾ ਉਸ ਨੂੰ ਜਿਹੜਾ ਸੀ ਅਤੀ ਅੰਤ ਦੁੱਖ ਹੁੰਦਾ ਸੀ, ਪਰ ਕੀ ਕਰਦਾ, ਪਾਲਿਸੀ ਐਂਡ ਪ੍ਰੋਸੀਜਰ ਸਾਹਮਣੇ ਉਹ ਹਾਰ ਜਾਂਦਾ ਸੀ। ਰੂਲਜ਼ ਐਂਡ ਰੈਗੂਲੇਸ਼ਨਜ਼ ਉਸਦੀ ਜਿਹੜੀ ਸੀ ਹਮਦਰਦੀ ਅੱਗੇ ਕੰਧ ਵਾਂਗ ਸਨ। ਉਹ ਬੇਬੱਸ ਹੋ ਕੇ ਰਹਿ ਜਾਂਦਾ। ਮਈ ਮਹੀਨੇ ਦੀ ਗੱਲ ਹੈ, ਉਸਦੀ ਕੰਪਨੀ ਦੇ ਵਿੱਚ ਇੱਕ ਜਿਹੜਾ ਸੀ ਮਿਖੀ ਨਾਂ ਦੀ ਕੁੜੀ ਆਈ। ਸੋਹਣੀ, ਸੁਨੱਖੀ ਤੇ ਅਤੀ ਅੰਤ ਭੋਲੀ। ਕੁਦਰਤੀ ਮੁਸਕਰਾਹਟ ਉਸਦੇ ਸੁੰਦਰ ਚਿਹਰੇ ਦੇ ਉੱਤੇ ਲਿਖੀ ਹੋਈ। ਰੂਲ ਦੇ ਅਨੁਸਾਰ ਉਸਨੂੰ ਬੈਕ ਆਫਿਸ ਦੇ ਵਿੱਚ ਜਿਹੜਾ ਸੀ ਟ੍ਰੇਨਿੰਗ ਦਿੱਤੀ ਗਈ, ਪਰ ਉਸਦੇ ਕੱਖ ਪੱਲੇ ਨਾ ਪਿਆ। ਕੰਪਨੀ ਨੂੰ ਅਮਲੇ ਦੀ ਸਖਤ ਜ਼ਰੂਰਤ ਸੀ, ਇਸ ਦੇ ਲਈ ਉਹ ਮਿਖੀ ਨੂੰ ਕੱਢ ਵੀ ਨਹੀਂ ਸੀ ਸਕਦੇ। ਸੀਜ਼ਨ ਸਿਰ ਦੇ ਉੱਤੇ ਸੀ ਆ ਰਿਹਾ। ਗਿੱਲ ਦੇ ਇੱਕ ਆਸਟਰੀਅਨ ਦੋਸਤ ਮਾਰਟਿਨ ਨੂੰ ਸਾਰੇ ਕੰਮਾਂ ਤੋਂ ਫਾਰਗ ਕਰਕੇ ਸਿਰਫ ਮਿਖੀ ਨੂੰ ਦੁਬਾਰਾ ਟ੍ਰੇਨਿੰਗ ਦੇਣ ਦੇ ਉੱਤੇ ਲਾ ਦਿੱਤਾ ਗਿਆ। ਤੇਰੀ ਜ਼ਿੰਮੇਵਾਰੀ ਸਿਰਫ ਇਹੀ ਹੈ।
2 ਕੁ ਹਫ਼ਤੇ ਦੇ ਬਾਅਦ ਗਿੱਲ ਤੇ ਮਾਰਟਿਨ ਕੰਟੀਨ ਦੇ ਵਿੱਚ ਅਚਾਨਕ ਇਕੱਠੇ ਹੋ ਗਏ। ਕੀ ਹਾਲ ਹੈ ਫੈਨ? ਠੀਕ ਹੈ ਬਸ, ਤੂੰ ਸੁਣਾ, ਆਖ ਕੇ ਮਾਰਟਿਨ ਖਾਣਾ ਜਿਹੜਾ ਸੀ ਲੈਣ ਚਲਿਆ ਗਿਆ ਤੇ ਉਹ ਕੁਝ ਬੁਝਿਆ ਬੁਝਿਆ ਜਿਹਾ ਲੱਗ ਰਿਹਾ ਸੀ। ਕਿੱਦਾਂ ਚੱਲ ਰਹੀ ਹੈ ਮਿਖੀ ਦੀ ਟ੍ਰੇਨਿੰਗ ਫਿਰ? ਉਹ ਕੁਝ ਨਹੀਂ ਯਾਰ, ਕਿੱਥੇ ਪਸ਼ੂ ਦੇ ਨਾਲ ਵਾਹ ਪੈ ਗਿਆ। ਖਿਝੇ ਹੋਏ ਮਾਰਟਿਨ ਨੇ ਖਾਣੇ ਵਾਲੀ ਪਲੇਟ ਮੇਜ਼ ਦੇ ਉੱਤੇ ਤੇ ਇੱਕ ਤਰ੍ਹਾਂ ਦੇ ਨਾਲ ਸੁੱਟਦਿਆਂ ਹੋਇਆਂ ਆਖਿਆ ਸੀ, ਤੂੰ ਟ੍ਰੇਨਿੰਗ ਦੇ ਵੱਲ ਜ਼ਿਆਦਾ ਤੇ ਠਰਕ ਦੇ ਵੱਲ ਘੱਟ ਧਿਆਨ ਦਿਆ ਕਰ ਓਏ। ਗਿੱਲ ਹੱਸ ਪਿਆ। ਕੀ ਗੱਲਾਂ ਕਰਦਾ ਹੈ ਯਾਰ ਗਿੱਲ, ਇਹੋ ਜਿਹੀ ਬਦਦਿਮਾਗ ਕੁੜੀ ਦੇ ਨਾਲ ਇਹੋ ਜਿਹੀਆਂ ਹਰਕਤਾਂ? ਇਹੋ ਜਿਹੀ ਮੇਰੀ ਗਰਲ ਫਰੈਂਡ ਹੁੰਦੀ ਨਾ ਤਾਂ ਮੈਂ ਕਦੇ ਦਾ ਖੁਦਕੁਸ਼ੀ ਕਰ ਚੁੱਕਿਆ ਹੁੰਦਾ। ਜਾਪਦਾ ਸੀ ਮਾਰਟਿਨ ਮਿਖੀ ਤੋਂ ਕਾਫੀ ਅੱਕਿਆ ਪਿਆ ਸੀ। ਗਿੱਲ ਖਾਲੀ ਖਾਲੀ ਹੱਸ ਪਿਆ। ਬਸ 1-2 ਦਿਨ ਹੋਰ ਐ, ਮੈਂ ਜਨਰਲ ਡਾਇਰੈਕਟਰ ਅੱਗੇ ਹੱਥ ਖੜ੍ਹੇ ਕਰ ਦੇਣੇ ਆ ਯਾਰ, ਮੇਰੇ ਤੋਂ ਨਹੀਂ ਹੁੰਦੀ ਉਹਦੀ ਟ੍ਰੇਨਿੰਗ। ਫਿਰ ਪੁੱਤਰਾ ਤੂੰ ਬਣੇਗਾ ਬਲੀ ਦਾ ਬੱਕਰਾ। ਮਾਰਟਿਨ, ਇਸ ਕੁੜੀ ਦਾ ਦਿਮਾਗ ਕਿਉਂ ਨਹੀਂ ਕੰਮ ਕਰਦਾ ਯਾਰ? ਬੇਅਕਲ ਐ, ਗਾਲ ਕੱਢ ਕੇ ਕਹਿੰਦਾ ਸਾਲੀ, ਬੇਅਕਲ ਐ ਸਾਲੀ, ਇਹਨੂੰ ਤਾਂ ਸਾਲੀ ਨੂੰ ਆਪਣੇ ਇਨੀਸ਼ੀਅਲ ਯਾਦ ਨਹੀਂ ਰਹਿੰਦੇ, ਹੋਰ ਤਾਂ ਹੋਰ ਘਰ ਦੇ ਜਿਹੜਾ ਖਰ ਦਿਮਾਗ ਨੂੰ ਅਜੇ ਤੱਕ ਲਾਗ ਆਨ ਨਹੀਂ ਕਰਨਾ ਆਉਂਦਾ ਇਹਨੂੰ, ਲੌਕ ਮਤਲਬ ਕਿ ਲੌਗ we on ਨਹੀਂ ਕਰਨਾ ਆਉਂਦਾ, ਬਾਕੀ ਸਿਸਟਮ ਜਾਂ ਪ੍ਰੋਗਰਾਮ ਇਹ ਸੁਆਹ ਕਵਰ ਕਰੂਗੀ। ਗਿੱਲ ਗੰਭੀਰ ਹੋ ਗਿਆ। ਜ਼ਰੂਰ ਇਸ ਪਿੱਛੇ ਕੋਈ ਭਿਆਨਕ ਰਾਜ ਲੁਕਿਆ ਹੋਇਆ ਸੀ, ਨਹੀਂ ਤਾਂ ਇਸ ਉਮਰ ਦੇ ਵਿੱਚ ਕਿਸੇ ਨੂੰ 2-4 ਵਾਰ ਸਮਝਾ ਦਿਓ ਨਾ ਤਾਂ ਜ਼ਰੂਰ ਸਮਝ ਜਾਂਦਾ ਹੈ, ਆ ਹੀ ਜਾਂਦੀ ਹੈ। ਖੈਰ, ਅਖੀਰ ਮਾਰਟਿਨ ਨੇ ਅਗਲੇ ਹਫ਼ਤੇ ਜਨਰਲ ਡਾਇਰੈਕਟਰ ਅੱਗੇ ਹੱਥ ਖੜ੍ਹੇ ਕਰਤੇ ਤੇ ਗਿੱਲ ਦੀ ਡਿਊਟੀ ਮਿਖੀ ਨੂੰ ਟ੍ਰੇਨਿੰਗ ਦੇਣ ਦੇ ਉੱਤੇ ਲੱਗ ਗਈ। ਡਿਊਟੀ ਰਾਤ ਦੇ 11 ਵਜੇ ਤੋਂ ਸਵੇਰੇ 7 ਵਜੇ ਤੱਕ ਸੀ। ਉਹ ਗਿੱਲ ਦੇ ਦਫ਼ਤਰ ਪਹੁੰਚਣ ਤੋਂ ਪਹਿਲਾਂ ਹੀ ਆਈ ਬੈਠੀ ਸੀ ਸੱਜ ਧੱਜ ਕੇ, ਪਰ ਉਸਦੇ ਮਾਸੂਮ ਚਿਹਰੇ ਦੇ ਉੱਤੇ ਥੋੜ੍ਹੀ ਘਬਰਾਹਟ ਵੀ ਸੀ। ਗਿੱਲ ਮਿਖੀ ਨੂੰ ਉੱਪਰ ਆਪਣੇ ਦਫ਼ਤਰ ਦੇ ਵਿੱਚ ਲੈ ਗਿਆ। ਮੇਰਾ ਨਾਂ ਮਿਖੀ ਹੈ ਸਰ, ਉਸਨੇ ਹੱਥ ਮਿਲਾਇਆ। ਮੈਨੂੰ ਪਤਾ ਹੈ, ਗਿੱਲ ਨੇ ਉਸਨੂੰ ਬੈਠਣ ਦੇ ਲਈ ਇਸ਼ਾਰਾ ਕਰ ਦਿੱਤਾ। ਤੇ ਤੁਹਾਡਾ ਨਾਮ? ਗਿੱਲ ਰਣਬੀਰ ਸਿੰਘ। ਪਹਿਲੀ ਰਾਤ ਗਿੱਲ ਨੇ ਉਸਨੂੰ ਉਸਦੇ ਇਨੀਸ਼ੀਅਲਜ਼ ਯਾਦ ਕਰਵਾਏ ਤੇ ਲਾਗ ਆਨ ਕਰਨਾ ਸਿਖਾਇਆ, ਕਿਉਂਕਿ ਉਹ ਟ੍ਰੇਨਿੰਗ ਉਹ ਊੜਾ ਐੜਾ ਤੋਂ ਸ਼ੁਰੂ ਕਰਨਾ ਚਾਹੁੰਦਾ ਸੀ। ਫਿਰ ਉਸਨੂੰ ਰਿਜ਼ਰਵੇਸ਼ਨ ਕਰਨੀ ਸਿਖਾ ਦਿੱਤੀ।
ਡੈਡੀਕੇਟਿਡ ਜਿਹੜੇ ਸਨ ਸੇਵ ਤੇ ਨਾਨ ਡੈਡੀਕੇਟਿਡ ਸੇਵ ਬਾਰੇ ਜਾਣੂ ਕਰਵਾਇਆ ਗਿਆ। ਅੱਜ ਇਤਨਾ ਹੀ ਕਾਫੀ ਹੈ। ਕਈ ਘੰਟੇ ਮੱਥਾ ਮਾਰਨ ਦੇ ਪਿੱਛੋਂ ਗਿੱਲ ਨੇ ਉਸ ਨੂੰ ਆਖਿਆ, ਸਵੇਰੇ 3 ਵਜੇ ਕੰਟੀਨ ਦੇ ਵਿੱਚੋਂ ਖਾਣਾ ਉਹ ਦਫ਼ਤਰ ਦੇ ਵਿੱਚ ਹੀ ਚੁੱਕ ਲਿਆਵੇ। ਤੁਹਾਡੀ ਸ਼ਾਦੀ ਹੋ ਚੁੱਕੀ ਹੈ ਸਰ ਜੀ? ਮੇਰੇ ਤਾਂ 2 ਬੱਚੇ ਵੀ ਨੇ। ਜ਼ਰੂਰੀ ਨਹੀਂ ਕਿ ਬੱਚੇ ਸ਼ਾਦੀ ਤੋਂ ਬਾਅਦ ਹੀ ਹੋਣ। ਗਿੱਲ ਨਿਰੰਤਰ ਹੋ ਗਿਆ ਉਹਦੇ ਵਿੱਚ। ਕਰੀਬ 2 ਦਹਾਕਿਆਂ ਤੋਂ ਪੱਛਮੀ ਕਲਚਰ ਦੇ ਵਿੱਚ ਦੀ ਗੁਜ਼ਰਦਾ ਗਿੱਲ ਮਿਖੀ ਅੱਗੇ ਇੱਕ ਬੇਹੂਦੀ ਗੱਲ ਆਖ ਹੀ ਗਿਆ ਸੀ, ਜਿਸ ਦੇ ਉੱਤੇ ਉਸਨੇ ਸ਼ਰਮਿੰਦਗੀ ਮਹਿਸੂਸ ਕੀਤੀ। ਹਾਂ, ਮੈਂ ਸ਼ਾਦੀਸ਼ੁਦਾ ਹਾਂ। ਤੁਹਾਡੀ ਪਤਨੀ ਇੰਡੀਅਨ ਹੈ ਜਾਂ ਯੂਰਪੀਅਨ? ਇੰਡੀਅਨ ਹੈ। ਬੜਾ ਖੁਸ਼ ਪਰਿਵਾਰ ਹੋਵੇਗਾ ਫਿਰ ਤਾਂ ਤੁਹਾਡਾ। ਪਰਿਵਾਰ ਤਾਂ ਖੁਸ਼ ਹੈ, ਪਰ ਰਸਮੀ ਡਾਂਗ ਸੋਟਾ ਤਾਂ ਖੜਕਦਾ ਹੀ ਰਹਿੰਦਾ ਹੈ। ਉਹ ਦੋਵੇਂ ਹੱਸ ਪਏ। ਸਵੇਰੇ 4 ਵਜੇ ਤੱਕ ਉਹ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਦੇ ਰਹੇ। ਬਾਕੀ ਟ੍ਰੇਨਿੰਗ ਅਗਲੇ ਦਿਨ ਦੇ ਉੱਤੇ ਛੱਡ ਕੇ ਉਹ 4:30 ਵਜੇ ਛੁੱਟੀ ਕਰ ਗਏ। ਅਗਲੇ ਦਿਨ ਗਿੱਲ ਡਿਊਟੀ ਤੋਂ ਅੱਧਾ ਕੁ ਘੰਟਾ ਪਹਿਲਾਂ ਹੀ ਦਫ਼ਤਰ ਪੁੱਜ ਗਿਆ ਤੇ ਮਿਖੀ ਕੁਝ ਲੇਟ ਪਹੁੰਚ ਗਈ। ਰਸਮੀ ਹੈਲੋ ਹੈਲੋ ਹੋਈ, ਉਸ ਤੋਂ ਬਾਅਦ ਉਹ ਦਫ਼ਤਰ ਦੇ ਵਿੱਚ ਚਲੇ ਗਏ। ਉਸਨੇ ਗਿੱਲ ਨੂੰ ਆਪਣੇ ਇਨੀਸ਼ੀਅਲਜ਼ ਦੱਸ ਕੇ ਖੁਦ ਲਾਗ ਆਨ ਕੀਤਾ। ਰਿਜ਼ਰਵੇਸ਼ਨ ਬਾਰੇ ਉਸਨੂੰ ਸਾਰਾ ਕੁਝ ਪਤਾ ਸੀ। ਗੱਲ ਕੀ ਜੋ ਟ੍ਰੇਨਿੰਗ ਗਿੱਲ ਨੇ ਮਿਖੀ ਨੂੰ ਪਿਛਲੀ ਰਾਤ ਦਿੱਤੀ ਸੀ, ਉਸਨੇ ਸਭ ਰਟੀ ਹੋਈ ਸੀ। ਗਿੱਲ ਬੇਹੱਦ ਖੁਸ਼ ਹੋ ਸੀ ਕਿ ਇਹਨੂੰ ਕੁਝ ਪੱਲੇ ਪੈ ਗਿਆ। ਇੱਕ ਉਸ ਮਾਲੀ ਦੇ ਵਾਂਗ ਜੋ ਆਪਣੇ ਲਾਏ ਪੌਦੇ ਨੂੰ ਸਿਰ ਚੁੱਕਦਾ ਦੇਖ ਰਿਹਾ ਸੀ। ਗਿੱਲ ਦੇ ਲਈ ਇਹ ਅਥਾਹ ਮਾਣ ਵਾਲੀ ਗੱਲ ਸੀ। ਉਸ ਨੂੰ ਆਪਣੇ ਆਪ ਦੇ ਉੱਤੇ ਅਥਾਹ ਫਖਰ ਮਹਿਸੂਸ ਹੋ ਰਿਹਾ ਸੀ, ਕਿਉਂਕਿ ਜਿਹੜਾ ਕੰਮ ਬੈਂਕ ਆਫਿਸ ਦੇ ਵਾਲੇ ਤੇ ਮਾਰਟਿਨ ਨਹੀਂ ਕਰ ਸਕਿਆ ਸੀ, ਉਹ ਸਫਲਤਾ ਸਹਿਤ ਗਿੱਲ ਪੂਰਾ ਕਰ ਰਿਹਾ ਸੀ। 4 ਰਾਤਾਂ ਦੇ ਵਿੱਚ ਉਸਨੇ ਬਹੁਤ ਕੁਝ ਸਿੱਖ ਲਿਆ, ਪਰ ਜਦੋਂ ਪੰਜਵੀਂ ਰਾਤ ਆਈ ਨਾ, ਤਾਂ ਗਿੱਲ ਨੂੰ ਥੱਕੀ ਥੱਕੀ ਜਿਹੀ ਲੱਗੀ। ਅੱਖਾਂ ਭਰੀਆਂ ਭਰੀਆਂ, ਮੂੰਹ ਉਤਰਿਆ ਹੋਇਆ। ਗਿੱਲ ਨੂੰ ਜਾਪਿਆ ਕਿ ਉਹ ਹੁਣੇ-ਹੁਣੇ ਰੋ ਕੇ ਆਈ ਸੀ। ਠੀਕ ਤਾਂ ਹੈ ਤੂੰ? ਗਿੱਲ ਨੇ ਪੁੱਛਿਆ। ਹਾਂ ਠੀਕ ਹਾਂ, ਆਖ ਉਹ ਕੰਪਿਊਟਰ ਸਾਹਮਣੇ ਬੈਠ ਗਈ, ਪਰ ਲਾਗ ਆਨ ਨਹੀਂ ਕਰ ਰਹੀ ਸੀ। ਕਿਸੇ ਮੰਝਧਾਰ ਵਿੱਚ ਫਸੀ ਕਿਸ਼ਤੀ ਵਾਂਗ ਡਾਵਾਂਡੋਲ ਜਿਹੀ ਬੈਠੀ ਸਕਰੀਨ ਦੇ ਵੱਲ ਤੱਕਦੀ ਕੁਝ ਯਾਦ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਗਿੱਲ ਦੇ ਦਿਮਾਗ ਦੀ ਪਕੜ ਮੁਤਾਬਕ ਉਸਨੂੰ ਕੁਝ ਯਾਦ ਨਹੀਂ ਆ ਰਿਹਾ ਸੀ। ਗਿੱਲ ਨੇ ਸਮੇਂ ਦੀ ਨਜ਼ਾਕਤ ਦੇਖੀ। ਮਿਖੀ, ਇਹਨੂੰ ਛੱਡ, ਜਾ ਕੰਟੀਨ ਦੇ ਵਿੱਚੋਂ ਕੌਫੀ ਲੈ ਕੇ ਆ ਜਾ ਪਹਿਲਾਂ। ਉਹ ਕੌਫੀ ਲੈਣ ਚਲੀ ਗਈ ਤੇ ਗਿੱਲ ਦੁਬਿਧਾ ਦੇ ਵਿੱਚ ਫਸ ਗਿਆ। ਅੱਜ ਇਸ ਨੂੰ ਚੰਗੀ ਭਲੀ ਨੂੰ ਕੀ ਹੋ ਗਿਆ ਓਏ? 4 ਰਾਤਾਂ ਦੇ ਵਿੱਚ ਇਸਨੇ ਇਤਨਾ ਕੁਝ ਸਿੱਖ ਲਿਆ ਸੀ, ਪਰ ਅੱਜ ਇਸ ਨੂੰ ਕੁਝ ਵੀ ਯਾਦ ਹੀ ਨਹੀਂ ਆ ਰਿਹਾ ਜੀ।
ਉਸਦੇ ਦਿਮਾਗ ਦੇ ਅੰਦਰ ਸੋਚਾਂ ਦੀ ਜਿਹੜਾ ਸੀ ਘੋੜ ਦੌੜ ਬਰਾਬਰ ਜਾਰੀ ਸੀ। ਇਤਨੀ ਸੋਹਣੀ ਸੁਨੱਖੀ ਦਿਮਾਗੀ ਕੁੜੀ ਜ਼ਰੂਰ ਕਿਸੇ ਦਿਮਾਗੀ ਮੁਸੀਬਤ ਜਾਂ ਉਲਝਣ ਦੇ ਵਿੱਚ ਫਸੀ ਹੋਈ ਸੀ, ਜਿਸ ਕਰਕੇ ਇਸ ਦਾ ਦਿਮਾਗ ਦਿਨੋਂ ਦਿਨ ਜਵਾਬ ਦਿੰਦਾ ਜਾ ਰਿਹਾ। ਅਜੇ ਤਾਂ ਇਸ ਦੀ ਉਮਰ ਹੀ 26 ਸਾਲਾਂ ਦੀ ਹੈ। ਜੇ ਇਸੇ ਤਰ੍ਹਾਂ ਹੀ ਨੀਮ ਪਾਗਲ ਜਿਹੀ ਰਹੀ ਤਾਂ ਇਸ ਦੇ ਭਵਿੱਖ ਦਾ ਕੀ ਹੋਏਗਾ? ਜੇ ਇਸ ਨੂੰ ਸਹਾਰਾ ਨਾ ਦਿੱਤਾ ਗਿਆ ਤਾਂ ਉਹ ਦਿਨ ਦੂਰ ਨਹੀਂ ਕਿ ਆਪਣੀ ਰਹਿੰਦੀ ਜ਼ਿੰਦਗੀ ਤੋਰਨ ਦੇ ਲਈ ਕਿਸੇ ਹੋਟਲ ਦੇ ਵਿੱਚ ਬਰਤਨ ਧੋਣ ਦੇ ਲਈ ਮਜਬੂਰ ਹੋ ਜਾਏਗੀ। ਗਿੱਲ ਨੂੰ ਉਸ ਦੇ ਉੱਤੇ ਰਹਿਮ ਆ ਗਿਆ। ਦਿਲ ਉਸ ਦਾ ਪਾਣੀ ਪਾਣੀ ਹੋਇਆ ਪਿਆ ਸੀ। ਇਤਨੇ ਨੂੰ ਮਿਖੀ ਕੌਫੀ ਲੈ ਕੇ ਆ ਗਈ। ਬੈਠ ਮਿਖੀ। ਉਹ ਉਸ ਦੇ ਸਾਹਮਣੇ ਬੈਠ ਗਈ। ਮਿਖੀ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਗਿੱਲ ਬਰਾਬਰ ਉਸਦੇ ਬਦਲਦੇ ਤੌਰ ਦੇਖ ਰਿਹਾ ਸੀ। ਮੈਨੂੰ ਪਤਾ ਹੈ ਸਰ ਜੀ, ਤੁਸੀਂ ਮੈਨੂੰ ਕੀ ਪੁੱਛੋਗੇ ਤੇ ਇਹ ਗੱਲ ਤੁਹਾਨੂੰ ਮੈਂ ਜ਼ਰੂਰ ਦੱਸਾਂਗੀ। ਮੇਰਾ ਦਿਲ ਵੀ ਭਰਿਆ ਪਿਆ ਹੈ, ਪਰ ਸ਼ਰਤ ਇਹ ਹੈ ਕਿ ਇਹ ਗੱਲ ਦਫ਼ਤਰ ਦੇ ਵਿੱਚ ਕਿਸੇ ਨੂੰ ਨਾ ਪਤਾ ਚੱਲੇ। ਉਹਨੇ ਆਪਣੇ ਆਪ ਨੂੰ ਤਿਆਰ ਕਰ ਲਿਆ। ਅਗਰ ਕੋਈ ਪ੍ਰਾਈਵੇਸੀ ਜਾਂ ਸੀਕ੍ਰੇਸੀ ਹੈ ਤਾਂ ਮੈਂ ਤੈਨੂੰ ਮਜਬੂਰ ਵੀ ਨਹੀਂ ਕਰਾਂਗਾ ਮਿਖੀ, ਗਿੱਲ ਨੇ ਕਿਹਾ। ਪਰ ਮੈਂ ਹੈਰਾਨ ਹਾਂ ਕਿ ਤੂੰ ਇਤਨੇ ਦਿਨ ਹੱਸਦੀ ਖੇਡਦੀ ਸਾਰਾ ਕੁਝ ਸਿੱਖਦੀ ਰਹੀ ਹੈ, ਪਰ ਅੱਜ ਅਚਾਨਕ ਤੈਨੂੰ ਹੋ ਕੀ ਗਿਆ? ਪ੍ਰਾਈਵੇਸੀ ਵੀ ਹੈ ਤੇ ਸੀਕ੍ਰੇਸੀ ਵੀ ਹੈ ਸਰ ਜੀ, ਪਰ ਤੁਸੀਂ ਮੇਰੇ ਗੁਰੂ ਹੋ, ਉਸਤਾਦ ਹੋ, ਇਸ ਦੇ ਲਈ ਸਾਰਾ ਰਾਜ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਕੰਪੈਲ ਕਰਨ ਵਾਲੀ ਕੋਈ ਗੱਲ ਹੀ ਨਹੀਂ ਹੈ। ਕੀ ਮੈਂ ਸਿਗਰਟ ਪੀ ਸਕਦੀ ਹਾਂ ਸਰ? ਹਾਂ, ਪੀ ਸਕਦੀ ਹਾਂ। ਤੁਸੀਂ? ਨਹੀਂ ਸ਼ੁਕਰੀਆ ਜੀ, ਮੈਂ ਸਿਗਰਟ ਨਹੀਂ ਪੀਂਦਾ, ਗਿੱਲ ਨੇ ਜਵਾਬ ਦਿੱਤਾ। ਉਸਨੇ ਸਿਗਰਟ ਸੁਲਗਾ ਲਈ ਤੇ ਆਪਣਾ ਜਿਹੜਾ ਸੀ ਆਖਣਾ ਸ਼ੁਰੂ ਕੀਤਾ। ਮੈਂ 11 ਕੁ ਸਾਲ ਦੀ ਸੀ ਸਰ ਜੀ। ਮੇਰੇ ਸਕੇ ਬਾਪ ਦੇ ਨਾਲ ਮੇਰੀ ਮਾਂ ਦਾ ਤਲਾਕ ਹੋ ਗਿਆ ਸੀ। ਉਸ ਤੋਂ ਬਾਅਦ ਮੇਰੀ ਮਾਂ ਨੇ ਇੱਕ ਹੋਰ ਸ਼ਾਦੀ ਕਰ ਲਈ। ਮੇਰੀ ਮਾਂ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੀ ਸੀ। ਮਤਰੇਏ ਬਾਪ ਦੇ ਕੋਲ ਕੋਈ ਕੰਮ ਨਹੀਂ ਸੀ ਤੇ ਉਹ ਸਾਰੀ ਦਿਹਾੜੀ ਘਰ ਹੀ ਰਹਿੰਦਾ ਸੀ। ਜਦ ਮੇਰਾ ਮਤਰੇਆ ਬਾਪ ਦੁਪਹਿਰ ਨੂੰ ਆਰਾਮ ਕਰਦਾ ਤਾਂ ਮੈਨੂੰ ਵੀ ਆਪਣੇ ਨਾਲ ਲੇਟਣ ਦੇ ਲਈ ਆਖਦਾ ਸੀ। ਕਦੇ-ਕਦੇ ਉਹ ਮੇਰੀ ਸਲਿੱਪ ਦੇ ਵਿੱਚ ਹੱਥ ਪਾ ਲੈਂਦਾ ਤੇ ਕਦੇ ਮੇਰਾ ਕਮੀਜ਼ ਚੁੱਕ ਕੇ ਮੇਰੇ ਜਿਸਮ ਦੇ ਉੱਤੇ ਹੱਥ ਫੇਰਨਾ ਸ਼ੁਰੂ ਕਰ ਦਿੰਦਾ ਤੇ ਫਿਰ ਉਹ ਮੈਨੂੰ ਆਪਣੇ ਕੋਲ ਬੁਲਾਉਂਦਾ। ਪਰ ਮੈਨੂੰ ਕਦੇ ਵੀ ਕਿਸੇ ਗੱਲ ਦਾ ਸ਼ੱਕ ਨਾ ਹੋਇਆ, ਕਿਉਂਕਿ ਇੱਕ ਤਾਂ ਮੈਂ ਨਿਆਣੀ ਸੀ ਤੇ ਦੂਸਰਾ ਉਹ ਮੇਰਾ ਬਾਪ ਸੀ ਨਾ, ਚਾਹੇ ਮਤਰੇਆ ਹੀ ਸਹੀ ਹੋਵੇ, ਪਰ ਸੀ ਤਾਂ ਬਾਪ। ਫਿਰ ਇੱਕ ਅਜਿਹੀ ਮਨਹੂਸ ਰਾਤ ਆਈ ਜਿਸ ਨੂੰ ਮੈਂ ਕਦੇ ਵੀ ਭੁੱਲ ਨਹੀਂ ਸੀ ਸਕਾਂਗੀ। ਸਰ, ਉਸਨੇ ਆਪਣੀ ਸਿਗਰਟ ਬੁਝਾ ਕੇ ਇੱਕ ਹੋਰ ਲਾ ਲਈ। ਮੇਰੀ ਮਾਂ ਆਪਣੀ ਬਿਮਾਰ ਭੈਣ ਦਾ ਪਤਾ ਕਰਨ ਇੱਕ ਰਾਤ ਉਸਦੇ ਕੋਲ ਚਲੀ ਗਈ। ਮੈਂ ਤੇ ਮੇਰਾ ਮਤਰੇਆ ਬਾਪ ਅਸੀਂ ਦੋਨੋਂ ਹੀ ਮਕਾਨ ਦੇ ਵਿੱਚ ਇਕੱਲੇ ਸੀ। ਰਾਤ ਦੇ 10 ਕੁ ਵਜੇ ਮੈਂ ਆਪਣੇ ਕਮਰੇ ਦੇ ਵਿੱਚ ਬੈੱਡ ਦੇ ਉੱਤੇ ਪਈ ਸਾਂ ਕਿ ਅਚਾਨਕ ਮੇਰਾ ਮਤਰੇਆ ਬਾਪ ਅੰਦਰ ਆਇਆ।
ਉਹ ਅਲਫ ਨੰਗਾ ਸੀ ਤੇ ਚੁੱਪਚਾਪ ਉਹ ਮੇਰੀ ਰਜਾਈ ਦੇ ਵਿੱਚ ਘੁਸ ਗਿਆ। ਫਿਰ ਉਸਨੇ ਮੇਰੀ ਨਾਈਟੀ ਉਤਾਰ ਕੇ ਮੈਨੂੰ ਜੋ ਕੁਝ ਕੀਤਾ ਮੈਂ ਦੱਸ ਨਹੀਂ ਸਕਦੀ। ਮੇਰੇ ਸਰੀਰ ਨੂੰ ਪਲੋਸਣਾ ਸ਼ੁਰੂ ਕਰਤਾ। ਉਹ ਭੁੱਬੀ ਰੋ ਪਈ। ਗਿੱਲ ਸੁੰਨ ਹੋਇਆ ਸੁਣੀ ਜਾ ਰਿਹਾ। ਬੜੀ ਮਨਹੂਸ ਸੀ ਉਹ ਰਾਤ ਸਰ, ਬੜੀ ਭਿਆਨਕ ਸੀ ਇਹ ਮੇਰੀ ਜ਼ਿੰਦਗੀ। ਇਹ ਮੇਰੀ ਜ਼ਿੰਦਗੀ ਦੇ ਵਿੱਚ ਬੜੀ ਦਰਦਨਾਕ ਘਟਨਾ ਸੀ। ਮੈਂ ਹੇਠਲੇ ਪਾਸਿਓਂ ਲਹੂ ਲੁਹਾਨ, ਬਹੁਤ ਦਰਦ ਹੋ ਰਿਹਾ ਸੀ, ਜਿਵੇਂ ਕਿਸੇ ਨੇ ਮੇਰਾ ਸਾਰਾ ਸਰੀਰ ਆਰੇ ਦੇ ਨਾਲ ਚੀਰ ਧਰਿਆ ਹੋਵੇ। ਉਸਨੇ ਟਿਸ਼ੂ ਦੇ ਨਾਲ ਆਪਣੀਆਂ ਅੱਖਾਂ ਤੇ ਨੱਕ ਸਾਫ਼ ਕੀਤਾ। ਮੌਕਾ ਲੱਗਣ ਦੇ ਉੱਤੇ ਦਿਨੇ ਜਾਂ ਰਾਤ ਨੂੰ ਮੇਰੇ ਨਾਲ ਬਿਲਾ ਨਾਗਾ ਇਹ ਕੁਕਰਮ ਜਿਹੜਾ ਹੁੰਦਾ ਰਿਹਾ, ਕੋਈ ਨਾਗਾ ਨਹੀਂ। ਗਿੱਲ ਦੇ ਕੰਨਾਂ ਦੇ ਵਿੱਚ ਬੀਂਡੇ ਟਿਆਂਕੀ ਜਾ ਰਹੇ ਸਨ। ਮੈਨੂੰ ਆਪਣੇ ਆਪ ਚੋਂ ਕਹਿੰਦਾ ਕਚਿਆਣ ਜਿਹੀ ਆਈ, ਅਲਕਤ ਜਿਹੀ ਆਉਂਦੀ ਰਹਿੰਦੀ ਤੇ ਮੈਂ ਘੰਟਿਆਂ ਬੱਧੀ ਫੁਹਾਰੇ ਹੇਠ ਖੜ੍ਹ ਕੇ ਇਸ ਕਲੰਕ ਨੂੰ ਧੋਣ ਦਾ ਯਤਨ ਕਰਦੀ ਰਹਿੰਦੀ, ਪਰ ਮੇਰੀ ਆਤਮਾ ਇਸ ਕਚਿਆਨ ਤੋਂ ਮੁਕਤ ਨਾ ਹੋ ਸਕੀ। ਮੇਰੀ ਮਾਂ ਮੇਰੇ ਪ੍ਰਤੀਕਰਮ ਨੂੰ ਤਾੜਦੀ ਰਹਿੰਦੀ, ਪਰ ਮੇਰੇ ਨਾਲ ਜੋ ਸਲੂਕ ਹੋ ਰਿਹਾ ਸੀ ਉਸ ਵਿਚਾਰੀ ਨੂੰ ਕੁਝ ਵੀ ਪਤਾ ਨਹੀਂ ਸੀ। ਜਦ ਮੇਰੀਆਂ ਛਾਤੀਆਂ ਦਿਨੋਂ ਦਿਨ ਤੇਜ਼ ਗਤੀ ਦੇ ਨਾਲ ਭਰੀਆਂ ਹੋਈਆਂ ਲੱਗੀਆਂ ਤਾਂ ਉਸ ਨੂੰ ਸ਼ੱਕ ਪੈ ਗਿਆ ਕਿ ਮੈਂ ਕਿਸੇ ਨਾਲ ਸਕੂਲ ਦੇ ਵਿੱਚ ਜਿਸਮਾਨੀ ਸੰਬੰਧ ਤਾਂ ਨਹੀਂ ਪੈਦਾ ਕਰ ਲਏ। ਉਸਨੇ ਮੇਰੀਆਂ ਹਮ ਤਮੰਨਾ ਤੋਂ ਕੰਸੋਹ ਲੈਣੀ ਸ਼ੁਰੂ ਕਰ ਦਿੱਤੀ, ਯਾਨੀ ਕਿ ਮੇਰੇ ਦੋਸਤਾਂ ਮਿੱਤਰਾਂ ਤੋਂ, ਪਰ ਉਸਦੇ ਹੱਥ ਪੱਲੇ ਕੱਖ ਨਾ ਆਇਆ। ਹੱਥ ਪੱਲੇ ਤਾਂ ਹੀ ਪੈਂਦਾ ਜੇਕਰ ਸਕੂਲ ਦੇ ਵਿੱਚ ਮੇਰੇ ਜਿਸਮਾਨੀ ਸੰਬੰਧ ਕਿਸੇ ਦੇ ਨਾਲ ਹੁੰਦੇ। ਫਿਰ ਉਹ ਮੈਨੂੰ ਸਕੂਲ ਛੱਡਣ ਅਤੇ ਲਿਆਉਣ ਲੱਗ ਪਈ, ਮੇਰੇ ਨਾਲ ਜਾਣ ਤੇ ਆਉਣ ਲੱਗ ਪਈ। ਉਸਨੇ ਸ਼ਿਫਟਾਂ ਖਤਮ ਕਰ ਦਿੱਤੀਆਂ ਆਪਣੀਆਂ ਤੇ ਸਵੇਰੇ 7 ਤੋਂ 12 ਵਜੇ ਤੱਕ ਕੰਮ ਕਰਦੀ, ਫਿਰ ਘੰਟਾ ਰੈਸਟ ਤੇ ਫਿਰ 1 ਤੋਂ 4 ਵਜੇ ਤੱਕ ਕੰਮ, ਸਿਰਫ ਮੈਨੂੰ ਛੱਡਣ ਅਤੇ ਲਿਆਉਣ ਦੇ ਲਈ ਉਸਨੇ ਇਹ ਡਿਊਟੀ ਲਗਾਈ। ਪਰ ਮੇਰੇ ਮਤਰੇਏ ਬਾਪ ਦਾ ਦੁਸ਼ਟਪੁਣਾ ਜਿਹੜਾ ਸੀ ਨਿਰੰਤਰ ਜਾਰੀ ਰਿਹਾ। ਸਾਲਾਂ ਬੱਧੀ ਮੇਰੇ ਨਾਲ ਇਹ ਸਲੂਕ ਹੁੰਦਾ ਰਿਹਾ ਤੇ ਜਦ ਮੇਰੀ ਉਮਰ 16 ਸਾਲਾਂ ਦੀ ਹੋਈ ਤਾਂ ਮੇਰੇ ਸਬਰ ਦਾ ਬੰਨ੍ਹ ਟੁੱਟ ਗਿਆ। ਮੈਂ ਕਿੰਨਾ ਕੁ ਚਿਰ ਜਰੀ ਜਾਂਦੀ ਸਰ ਇਹ ਸਭ ਨੂੰ। ਇੱਕ ਦਿਨ ਮੈਂ ਸਿੱਧੀ ਪੁਲਿਸ ਸਟੇਸ਼ਨ ਗਈ ਤੇ ਆਪਣੇ ਕਲਯੁਗੀ ਮਤਰੇਏ ਬਾਪ ਦੇ ਉੱਤੇ ਕੇਸ ਕਰ ਦਿੱਤਾ। ਇਸ ਕੇਸ ਦੇ ਵਿੱਚ ਉਸ ਨੂੰ ਜੇਲ੍ਹ ਦੀ ਕਰੜੀ ਸਜ਼ਾ ਹੋਈ ਤੇ ਉਹ ਜੇਲ੍ਹ ਦੇ ਵਿੱਚ ਹੀ ਫਾਹਾ ਲੈ ਕੇ ਮਰ ਗਿਆ। ਉਸ ਦੀ ਮੌਤ ਦਾ ਮੈਨੂੰ ਭੋਰਾ ਦੁੱਖ ਨਹੀਂ ਸੀ ਹੋਇਆ। ਮੈਂ ਤਾਂ ਸਗੋਂ ਸ਼ੁਕਰ ਮਨਾਇਆ ਸੀ ਕਿ ਇੱਕ ਪਾਪੀ ਆਪਣੇ ਕੁਕਰਮਾਂ ਦਾ ਮਣਾਂ ਮੂੰਹੀ ਭਾਰ ਲੈ ਕੇ ਇਸ ਧਰਤੀ ਤੋਂ ਦਫਾ ਹੋ ਗਿਆ ਸੀ।
ਤੇ ਤੂੰ ਘਰ ਵਸਾਉਣ ਦੀ ਕੋਸ਼ਿਸ਼ ਨਹੀਂ ਕੀਤੀ ਫਿਰ? ਗਿੱਲ ਨੇ ਪੁੱਛਿਆ। ਗਿੱਲ ਦੇ ਕੰਨਾਂ ਦੇ ਵਿੱਚ ਬੱਦਲ ਗਰਜ ਰਹੇ ਸਨ ਤੇ ਅੱਖਾਂ ਦੇ ਵਿੱਚ ਬਿਜਲੀ ਚਮਕ ਰਹੀ ਸੀ। 10 ਸਾਲ ਹੋ ਗਏ ਨੇ ਸਰ ਜੀ, ਇਸ ਦੇ ਦੌਰਾਨ ਮੈਂ ਪੂਰੀ ਔਰਤ ਬਣਨ ਦੀ ਕੋਸ਼ਿਸ਼ ਕੀਤੀ, ਪਰ ਮੇਰਾ ਹੀਆ ਹੀ ਨਹੀਂ ਪੈਂਦਾ ਕਿ ਮੈਂ ਕਿਸੇ ਨੂੰ ਪਿਆਰ ਦੇ ਅਤੇ ਲੈ ਸਕਾਂ। ਮੈਨੂੰ ਹਮੇਸ਼ਾ ਡਰ ਲੱਗਦਾ ਰਹਿੰਦਾ ਹੈ। ਮੇਰਾ ਦਿਲ ਬਹੁਤ ਹੀ ਪਤਲਾ ਪੈ ਗਿਆ ਹੈ ਸਰ ਜੀ। ਮੈਨੂੰ ਹਰ ਆਦਮੀ ਕਾਮੀ ਤੇ ਹੈਵਾਨੀ ਲੱਗਦਾ ਹੈ। ਜਦ ਇਹ ਬੋਝ ਮੇਰੇ ਦਿਮਾਗ ਦੇ ਉੱਤੇ ਚੜ੍ਹਨ ਲੱਗ ਪੈਂਦਾ ਨਾ, ਤਾਂ ਮੈਨੂੰ ਆਪੇ ਦੀ ਵੀ ਹੋਸ਼ ਨਹੀਂ ਰਹਿੰਦੀ ਫਿਰ। ਤੇ ਮੈਂ ਵੀ ਇੱਕ ਆਦਮੀ ਹਾਂ ਜਿਸ ਨੂੰ ਤੂੰ ਇਹ ਸਾਰਾ ਕਹਿ ਸੁਣਾ ਰਹੀ ਹੈ। ਨਹੀਂ ਸਰ ਜੀ ਨਹੀਂ, ਤੁਸੀਂ ਮੇਰੇ ਗੁਰੂ ਹੋ, ਮੇਰੇ ਉਸਤਾਦ ਹੋ। ਮਾਰਟਿਨ ਵੀ ਮੇਰੇ ਨਾਲ ਹਮੇਸ਼ਾ ਜਿਸਮਾਨੀ ਛੇੜਛਾੜ ਕਰਦਾ ਰਹਿੰਦਾ ਸੀ। ਫਿਰ ਮੇਰੇ ਦਿਮਾਗ ਦੇ ਉੱਤੇ ਬਸ ਉਹੀ ਬੋਝ, ਮੈਂ ਸਿੱਖਣਾ ਤਾਂ ਕੁਝ ਕੀ ਸੀ, ਖਾਣਾ ਪੀਣਾ ਵੀ ਭੁੱਲ ਜਾਂਦੀ ਸੀ। ਉਹ ਜਿਹੜਾ ਸੀ ਹੁਬਕੀ ਹੈ, ਬੇਹਾਲ ਰੋਂਦੀ ਰਹੀ। ਗਿੱਲ ਉਸਦੇ ਵਾਲਾਂ ਦੇ ਵਿੱਚ ਹੱਥ ਫੇਰਦਾ ਬੱਚਿਆਂ ਵਾਂਗ ਵਰਾਉਂਦਾ ਰਿਹਾ, ਧਰਵਾਸ ਦਿੰਦਾ ਰਿਹਾ। ਮੈਂ ਕਿਸੇ ਮਨੋਰੋਗੀ ਡਾਕਟਰ ਦੇ ਨਾਲ ਗੱਲ ਕਰਾਂਗਾ। ਤੈਨੂੰ ਡਾਕਟਰੀ ਸਹਾਇਤਾ ਦੀ ਸਖਤ ਜ਼ਰੂਰਤ ਹੈ। ਟ੍ਰੇਨਿੰਗ ਦੇ ਉੱਤੇ ਜ਼ਰੂਰ ਆਇਆ ਕਰ ਤੂੰ, ਦਿਲ ਲੱਗਿਆ ਰਹਿੰਦਾ ਹੈ। ਸਵੇਰੇ 5 ਵਜੇ ਹੀ ਗਿੱਲ ਨੇ ਉਸ ਨੂੰ ਘਰੇ ਤੋਰ ਦਿੱਤਾ ਸੀ ਤੇ ਮੁੜ ਉਹ ਕਦੇ ਨਾ ਆਈ, ਕਦੇ ਨਾ ਆਈ। ਗਿੱਲ ਮਾਯੂਸ ਹੋਇਆ ਉਸ ਨੂੰ ਉਡੀਕਦਾ ਰਹਿੰਦਾ। ਗਿੱਲ ਮਾਯੂਸ ਹੋਇਆ ਉਸ ਨੂੰ ਉਡੀਕਦਾ ਰਹਿੰਦਾ। ਜੀ ਦੋਸਤੋ, ਇਹ ਵੀ ਨੇ ਜੀ ਸਮਾਜ ਦੀਆਂ ਸੱਚਾਈਆਂ ਇਹਨਾਂ ਮੁਲਕਾਂ ਦੇ ਵਿੱਚ। ਲੋ ਜੀ ਦੋਸਤੋ, ਇਹ ਸੀ ਜੀ ਗੱਲਬਾਤ, ਕਹਾਣੀ ਕਲਯੁਗ ਰਥ ਅਗਨ ਕਾ, ਸ਼ਿਵਚਰਨ ਜੱਗੀ ਕੁੱਸਾ ਉਹਨਾਂ ਜੀ ਦੀ ਕਲਮ ਠੇਠ ਪੰਜਾਬੀ ਦੇ ਵਿੱਚ। ਤੇ ਦੋਸਤੋ, ਕੋਈ ਉੱਚਾ ਨੀਵਾਂ ਸ਼ਬਦ ਆਇਆ ਹੋਵੇ ਮੇਰੇ ਵੱਲੋਂ ਮਾਫੀ ਹੈ ਜੀ। ਕੁਝ ਚੀਜ਼ਾਂ ਨੂੰ ਪੇਸ਼ ਕਰਨ ਦੇ ਲਈ ਇਹ ਚੀਜ਼ਾਂ ਜ਼ਰੂਰ ਕਹਿਣੀਆਂ ਪੈ ਜਾਂਦੀਆਂ ਨੇ ਤੇ ਮਾਫੀ ਚਾਹਾਂਗਾ, ਪਰ ਇਹੋ ਜਿਹੇ ਕਲੰਕੀ ਲੋਕ ਵੀ ਸਾਡੇ ਸਮਾਜ ਦੇ ਵਿੱਚ ਹੀ ਰਹਿੰਦੇ ਆ, ਵਿਚਰਦੇ ਆ ਜੀ। ਤੇ